ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਗੱਲ ਕਰਾਂਗੇ, ਸਰਕਾਰ ਹੁਣ ਹਰ ਮਹੀਨੇ ਦੇਣ ਜਾ ਰਹੀ ਹੈ ਛੱਤੀ ਹਜ਼ਾਰ ਰੁਪਏ। ਲੋਕਾਂ ਦੇ ਲਈ ਕੀ ਵੱਡੀ ਖੁਸ਼ਖਬਰੀ ਆਈ ਹੈ ਅਤੇ ਸਰਕਾਰ ਨੇ ਲੋਕਾਂ ਦੇ ਲਈ ਕਿਹੜੀ ਸਕੀਮ ਚਲਾਈ ਹੈ, ਜਿਸ ਨੂੰ ਆਪਾਂ ਆਪਣੇ ਤਰੀਕੇ ਦੇ ਨਾਲ ਯੂਜ ਕਰਕੇ, ਠੀਕ ਹੈ ਜੀ, ਮੰਥਲੀ ਛੱਤੀ ਹਜ਼ਾਰ ਰੁਪਏ ਆਪਾਂ ਹੀ ਕਮਾ ਸਕਦੇ ਹਾਂ। ਠੀਕ ਹੈ ਜੀ, ਸਰਕਾਰ ਦੀਆਂ ਇਹੋ ਜਿਹੀਆਂ ਬਹੁਤ ਹੀ ਸਕੀਮਾਂ ਨੇ ਜਿਸ ਦੇ ਕਾਰਨ ਆਪਾਂ ਬਹੁਤ ਹੀ ਵੱਡਾ ਲਾਭ ਆਉਣ ਵਾਲੇ ਸਮੇਂ 'ਚ ਵਿੱਚ ਲੈ ਸਕਦੇ ਨੇ, ਪਰ ਆਪਾਂ ਨੂੰ ਪਤਾ ਨਾ ਹੋਣ ਕਾਰਨ ਜਾਂ ਫਿਰ ਜਾਗਰੂਕਤਾ ਨਾ ਹੋਣ ਦੇ ਕਾਰਨ ਦੋਸਤੋ ਆਪਾਂ ਇਹਨਾਂ ਸਕੀਮਾਂ ਦਾ ਲਾਭ ਨਹੀਂ ਲੈ ਸਕਦੇ। ਤਾਂ ਦੋਸਤੋ, ਇਸੇ ਦੌਰਾਨ ਅੱਜ ਅਸੀਂ ਇਹੋ ਜਿਹੀ ਸਕੀਮ ਲੈ ਕੇ ਆਏ ਜਿਸ ਦਾ ਅਗਰ ਤੁਹਾਨੂੰ ਪਤਾ ਲੱਗ ਜਾਏਗਾ ਤਾਂ ਦੋਸਤੋ ਤੁਸੀਂ ਵੀ ਬਹੁਤ ਹੀ ਵੱਡਾ ਜਿਹੜਾ ਹੈ ਇਸ ਸਕੀਮ ਦਾ ਫਾਇਦਾ ਉਠਾ ਸਕੋਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਦਬਾ ਕੇ ਆਲ 'ਤੇ ਪ੍ਰੈਸ ਜ਼ਰੂਰ ਕਰ ਲੈਣਾ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤਾਂ ਦੋਸਤੋ, ਆਪਾਂ ਆ ਚੁੱਕੇ ਮੇਨ ਅਪਡੇਟ ਦੇ ਉੱਤੇ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਹੰਗਾਮਾ ਹੈ। ਠੀਕ ਹੈ ਜੀ, ਸਰਕਾਰ ਦੇਵੇਗੀ ਛੱਤੀ ਹਜ਼ਾਰ ਰੁਪਏ ਹਰ ਮਹੀਨੇ। ਠੀਕ ਹੈ ਜੀ, ਇਸ ਸਕੀਮ ਦੀ ਖਾਸੀਅਤ ਜਾਣ ਕੇ ਲੋਕਾਂ ਨੇ ਛਾਲ ਮਾਰ ਦਿੱਤੀ। ਇਹ ਦੋਸਤੋ ਬਹੁਤ ਹੀ ਵਧੀਆ ਸਕੀਮ ਹੈ। ਜੇ ਤੁਸੀਂ ਵੀ ਇਸ ਸਕੀਮ ਦੇ ਬਾਰੇ ਜਾਣ ਲਓਗੇ ਤਾਂ ਦੋਸਤੋ ਤੁਸੀਂ ਵੀ ਤੁਹਾਨੂੰ ਵੀ ਖੁਸ਼ੀ ਹੋਏਗੀ ਕਿ ਇਹੋ ਜਿਹੀਆਂ ਸਕੀਮਾਂ ਹਨ ਜਿਨ੍ਹਾਂ ਦੇ ਕਾਰਨ ਅਸੀਂ ਥੋੜ੍ਹਾ ਥੋੜ੍ਹਾ ਆਪਣਾ ਜਿਹੜਾ ਫਾਇਦਾ ਲੈ ਸਕਦੇ ਹਾਂ ਸਕੀਮਾਂ ਦੇ ਵਿੱਚ ਆਪਾਂ ਨਾਮ ਲਿਖਵਾ ਕੇ। ਤਾਂ ਦੋਸਤੋ, ਵੱਡੀ ਕੀ ਗੱਲ ਆਈ ਹੈ ਤੁਹਾਨੂੰ ਦੱਸ ਦਈਏ, ਸਰਕਾਰ ਵੱਲੋਂ ਕਿਸਾਨਾਂ ਨੂੰ ਆਰਥਿਕ ਤੌਰ 'ਤੇ ਮਜ਼ਬੂਤ ਬਣਾਉਣ ਦੇ ਲਈ ਚੰਗੀਆਂ ਯੋਜਨਾਵਾਂ ਚਲਾਈਆਂ ਜਾ ਰਹੀਆਂ ਹਨ, ਜਿਨ੍ਹਾਂ ਦਾ ਲਾਭ, ਠੀਕ ਹੈ ਜੀ, ਸਾਰੇ ਵਰਗਾਂ ਤੋਂ ਲੈ ਕੇ ਧਰਤੀ ਤੱਕ ਦੇ ਮਿਲ ਰਿਹਾ, ਯਾਨੀ ਕਿ ਸਵਰਗ ਵਰਗ ਤੋਂ ਲੈ ਕੇ ਧਰਤੀ ਤੱਕ ਦੇ ਜਿਹੜੇ, ਯਾਨੀ ਕਿ ਜਨਰਲ ਤੋਂ ਲੈ ਕੇ, ਠੀਕ ਹੈ ਜੀ, ਐਸ ਸੀ ਬੀ ਸੀ ਜਿੰਨੇ ਵੀ ਲੋਕ ਨੇ ਉਹਨਾਂ ਸਾਰਿਆਂ ਨੂੰ ਇਸ ਸਕੀਮ ਦਾ ਲਾਭ ਮਿਲ ਰਿਹਾ। ਠੀਕ ਹੈ ਜੀ, ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਛੋਟਾ ਸੀਮਾਂਤ ਕਿਸਾਨ ਹੈ ਤਾਂ ਇੱਕ ਸ਼ਾਨਦਾਰ ਸਕੀਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਦੀ ਪੈਨਸ਼ਨ ਦਾ ਲਾਭ ਦਿੱਤਾ ਜਾਵੇਗਾ। ਕੇਂਦਰ ਸਰਕਾਰ ਵੱਲੋਂ ਚਲਾਈ ਜਾ ਰਹੀ ਇਸ ਯੋਜਨਾ ਦਾ ਨਾਮ ਪ੍ਰਧਾਨ ਮੰਤਰੀ ਕਿਸਾਨ ਸੰਮਾਨ ਯੋਜਨਾ ਹੈ। ਠੀਕ ਹੈ ਜੀ, ਤੇ ਜੋ ਲੋਕ ਲੋਕਾਂ ਦੀ ਜਿਹੜੀ ਭਲਾਈ ਦੇ ਲਈ ਸਾਬਤ ਬਹੁਤ ਹੀ ਵਧੀਆ ਸਾਬਤ ਹੋ ਰਹੀ ਹੈ। ਕਿਹੜੀ ਸਕੀਮ ਹੈ ਜੀ? ਪ੍ਰਧਾਨ ਮੰਤਰੀ ਕਿਸਾਨ ਸਨਮਾਨ ਮਾਨਧਨ ਯੋਜਨਾ। ਠੀਕ ਹੈ ਜੀ, ਮਾਨਧਨ ਯੋਜਨਾ। ਹੁਣ ਇਹ ਆਪਾਂ ਯੂਜ ਕਿਵੇਂ ਕਰਨੀ ਹੈ, ਇਹਦੇ ਬਾਰੇ ਆਪਾਂ ਚਾਨਣ ਪਾਉਣ ਜਾ ਰਹੇ ਹਾਂ ਇਸ ਇਸ ਵੀਡੀਓ ਦੇ ਵਿੱਚ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰ ਲਈਏ ਜੀ, ਇਸ ਸਕੀਮ ਦਾ ਲਾਭ ਲੈਣ ਦੇ ਲਈ ਤੁਹਾਨੂੰ ਕੁਝ ਜ਼ਰੂਰੀ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ, ਜਿਸ ਦੇ ਕਾਰਨ ਕਿਤੇ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈ। ਠੀਕ ਹੈ ਜੀ, ਸਕੀਮ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਤੁਹਾਨੂੰ ਪੂਰੇ ਲੇਖ ਨੂੰ ਧਿਆਨ ਦੇ ਵਿੱਚ ਪੜ੍ਹਨਾ ਹੈ, ਜਿਹੜਾ ਕਿ ਇਹ ਨੋਟਿਸ ਹੈ ਜੀ, ਇਹਨੂੰ ਧਿਆਨ ਦੇ ਨਾਲ ਆਪਾਂ ਨੂੰ ਸਮਝਣਾ ਹੋਏਗਾ, ਤਾਂ ਹੀ ਆਪਾਂ ਸਕੀਮ ਦਾ ਚੰਗੇ ਤਰੀਕੇ ਦੇ ਨਾਲ ਲਾਭ ਲੈ ਸਕਦੇ ਹਾਂ। ਤਾਂ ਦੋਸਤੋ, ਗੱਲ ਕਰੀਏ ਅੱਗੇ ਤੇ ਕੇਂਦਰ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਪ੍ਰਧਾਨ ਮੰਤਰੀ ਕਿਸਾਨ ਮਾਨਧਨ ਯੋਜਨਾ ਲੋਕਾਂ ਦੇ ਵਰਦਾਨ ਸਾਬਤ ਹੋ ਰਹੀ ਹੈ। ਇਸ ਸਕੀਮ ਦੇ ਨਾਲ ਜੁੜ ਕੇ ਕਈ ਆਪਣਾ ਅਮੀਰ ਬਣਨ ਦਾ ਸੁਪਨਾ ਪੂਰਾ ਕਰ ਸਕਦੇ ਨੇ, ਕਈ ਲੋਕ ਆ ਜਿਹੜਾ ਅਮੀਰ ਬਣਨ ਦਾ ਸੁਪਨਾ ਵੀ ਪੂਰਾ ਕਰ ਸਕਦੇ ਨੇ। ਜੇਕਰ ਤੁਸੀਂ ਵੀ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਦੀ ਪੈਨਸ਼ਨ ਦਾ ਲਾਭ ਲੈ ਸਕਦੇ ਹੋ, ਜੋ ਕਿ ਇੱਕ ਚੰਗੀ ਪੇਸ਼ਕਸ਼ ਵਾਂਗ ਹੈ। ਸਕੀਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੁਹਾਨੂੰ ਤੁਹਾਡੀ ਜਿਹੜੀ ਘੱਟੋ ਘੱਟ ਉਮਰ ਹੈ ਜਿਹੜੀ, ਉਸ ਦੀ ਗੱਲ ਕਰੀਏ ਤਾਂ ਦੋਸਤੋ ਅਠਾਰਾਂ ਤੋਂ ਪਚੱਤਰ ਸਾਲ ਹੋਣੀ ਚਾਹੀਦੀ ਹੈ ਤੁਹਾਡੀ ਉਮਰ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਜਿਹੜੀ ਇਹ ਸਕੀਮ ਹੈ, ਠੀਕ ਹੈ ਜੀ, ਇਸ ਸਕੀਮ ਦੇ ਵਿੱਚ ਤੁਹਾਨੂੰ ਹਰ ਮਹੀਨੇ ਪਚਵੰਜਾ ਤੋਂ, ਠੀਕ ਹੈ ਜੀ, ਪਚਵੰਜਾ ਘੱਟੋ ਘੱਟ ਅਤੇ ਦੋ ਸੌ ਵੀਹ ਰੁਪਏ ਜਿਹੜੇ ਤੁਸੀਂ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਜਮ੍ਹਾਂ ਕਰਵਾ ਸਕਦੇ ਹੋ, ਠੀਕ ਹੈ ਜੀ। ਜਿੰਨੀ ਛੋਟੀ ਉਮਰ ਦੇ ਵਿੱਚ ਤੁਸੀਂ ਸ਼ਾਮਲ ਹੋਵੋਗੇ, ਤੁਹਾਨੂੰ ਉਨਾ ਹੀ ਘੱਟ ਨਿਵੇਸ਼ ਕਰਨਾ ਪਵੇਗਾ ਅਤੇ ਤੁਹਾਨੂੰ ਇਸ ਦੇ ਲਈ ਕਿ ਕੋਈ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪੈਨਸ਼ਨ ਲੈਣ ਦੀ ਪ੍ਰਕਿਰਿਆ, ਠੀਕ ਹੈ ਜੀ, ਪੈਨਸ਼ਨ ਲੈਣ ਦੀ ਪ੍ਰਕਿਰਿਆ ਦੀ ਗੱਲ ਕਰੀਏ ਤੇ ਆਪਾਂ ਤਾਂ ਉਹਦੀ ਸੱਠ ਸਾਲ ਤੋਂ ਬਾਅਦ ਤੁਹਾਡੀ ਇਹ ਪੈਨਸ਼ਨ ਲੱਗਣੀ ਸ਼ੁਰੂ ਹੋ ਜਾਏਗੀ। ਉਸ ਤੋਂ ਪਹਿਲਾਂ ਤੁਸੀਂ ਜਿੰਨੀ ਉਮਰ ਹੈਗੀ ਆ, ਉਸ ਦੇ ਅਕੋਰਡਿੰਗ ਤੁਸੀਂ ਪਚਵੰਜਾ ਤੋਂ ਲੈ ਕੇ ਦੋ ਸੌ ਵੀਹ ਰੁਪਏ ਜਮ੍ਹਾਂ ਕਰਾ ਸਕਦੇ ਹੋ। ਇਹ ਉਮਰ ਦੇ ਹਿਸਾਬ ਦੇ ਨਾਲ ਹੈ, ਜਿਹਦੇ ਕਾਰਨ ਕੋਈ ਮੁਸ਼ਕਿਲ ਤੁਹਾਨੂੰ ਨਹੀਂ ਆਵੇਗੀ, ਠੀਕ ਹੈ ਜੀ। ਤਾਂ ਅੱਗੇ ਗੱਲ ਕਰਦੇ ਦੋਸਤੋ, ਤੁਹਾਨੂੰ ਹਰ ਸਾਲ ਕਿੰਨੀ ਪੈਨਸ਼ਨ ਮਿਲੇਗੀ। ਜੇਕਰ ਛੋਟੇ ਕਿਸਾਨ ਨਿਵੇਸ਼ ਦੇ ਲਈ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹਨ ਤਾਂ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਤਿੰਨ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੀ ਦਰ ਦੇ ਨਾਲ ਤੁਹਾਨੂੰ ਹਰ ਸਾਲ ਛੱਤੀ ਹਜ਼ਾਰ ਰੁਪਏ ਦੀ ਪੈਨਸ਼ਨ ਦਾ ਲਾਭ ਮਿਲੇਗਾ। ਇਸ ਦੇ ਲਈ ਇਹ ਮਹੱਤਵਪੂਰਨ ਹੈ ਕਿ ਤੁਸੀਂ ਸਮੇਂ ਸਿਰ ਇਸ ਸਕੀਮ ਦੇ ਵਿੱਚ ਸ਼ਾਮਲ ਹੋ, ਜੋ ਕਿ ਇੱਕ ਸੁਨਹਿਰੀ ਪੇਸ਼ਕਸ਼ ਵਾਂਗ ਹੈ। ਜੇਕਰ ਤੁਸੀਂ ਪ੍ਰਧਾਨ ਮੰਤਰੀ ਕਿਸਾਨ ਮਾਨਧਨ ਯੋਜਨਾ ਦੇ ਵਿੱਚ ਸ਼ਾਮਲ ਹੋਣ ਦੀ ਪੇਸ਼ਕਸ਼ ਨੂੰ ਠੁਕਰਾ ਦਿੰਦੇ ਤਾਂ ਤੁਹਾਨੂੰ ਪਛਤਾਉਣਾ ਪਵੇਗਾ, ਯਾਨੀ ਕਿ ਜੇ ਤੁਸੀਂ ਇਹ ਸਕੀਮ ਨਹੀਂ ਕਰਵਾਉਂਦੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਕਿ ਤੁਹਾਨੂੰ ਪਛਤਾਉਣਾ ਵੀ ਪੈ ਸਕੇ, ਠੀਕ ਹੈ ਜੀ। ਜੋ ਜਾਣਨਾ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਇਸ ਯੋਜਨਾ ਦਾ ਲਾਭ ਸਿਰਫ ਉਸ ਵਿਅਕਤੀ ਨੂੰ ਮਿਲੇਗਾ ਜਿਸ ਦਾ ਨਾਮ ਪ੍ਰਧਾਨ ਮੰਤਰੀ ਕਿਸਾਨ ਮਾਨਧਨ ਨਿਧੀ ਦੇ ਵਿੱਚ ਜੁੜਿਆ ਹੋਇਆ ਹੈ। ਤਾਂ ਦੋਸਤੋ, ਮੋਟੀ ਮੋਟੀ ਗੱਲ ਤੁਹਾਨੂੰ ਦੱਸ ਦਈਏ ਕਿ ਇਸ ਸਕੀਮ ਦਾ ਲਾਭ ਉਹਨਾਂ ਨੂੰ ਹੀ ਦਿੱਤਾ ਜਾਵੇਗਾ, ਠੀਕ ਹੈ, ਜਿਸ ਵਿਅਕਤੀ ਦਾ ਨਾਂ, ਠੀਕ ਹੈ ਜੀ, ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੇ ਨਾਲ ਜੁੜਿਆ ਹੋਇਆ ਹੈ, ਉਹਨਾਂ ਨੂੰ ਇਹ ਲਾਭ ਮਿਲੇਗਾ। ਤਾਂ ਦੋਸਤੋ, ਤੁਹਾਨੂੰ ਇੱਕ ਮੋਟਾ ਮੋਟਾ ਆਈਡੀਆ ਮੈਂ ਦੱਸਦਾ ਦੋਸਤੋ, ਜੇ ਤੁਹਾਡੀ ਦੋਸਤੋ ਉਮਰ, ਠੀਕ ਹੈ ਜੀ, ਜੇ ਤੁਹਾਡੀ ਦੋਸਤੋ ਉਮਰ ਜਿਹੜੀ ਹੈ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਉਮਰ ਤੁਹਾਡੀ ਹੈ, ਠੀਕ ਹੈ ਜੀ, ਚਾਹੇ ਤੁਸੀਂ ਛੋਟੇ ਕਿਸਾਨ ਹੋ ਚਾਹੇ ਵੱਡੇ। ਹੁਣ ਵੱਡੇ ਛੋਟੇ ਦੀ ਗੱਲ ਇਸ ਕਰਕੇ ਕੀਤੀ ਹੈ, ਕਿਸੇ ਕੋਲ ਚਾਹੇ ਇੱਕ ਕਿੱਲਾ ਹੋਵੇ, ਚਾਹੇ ਕਿਸੇ ਕੋਲ ਸੌ ਕਿੱਲਾ ਹੋਵੇ, ਠੀਕ ਹੈ ਜੀ। ਜੇ ਤੁਸੀਂ ਕਿਸਾਨ ਹੋ ਤਾਂ ਦੋਸਤੋ ਤੁਸੀਂ ਕੀ ਕਰਨਾ ਹੈ, ਤੁਸੀਂ ਤੁਹਾਡੀ ਉਮਰ ਦੇ ਹਿਸਾਬ ਨਾਲ ਚਾਲੀ ਅਠਾਰਾਂ ਤੋਂ ਲੈ ਕੇ ਚਾਲੀ ਸਾਲ ਦੀ ਉਮਰ ਤੋਂ ਲੈ ਕੇ ਦੋਸਤੋ ਉਮਰ ਦੇ ਹਿਸਾਬ ਨਾਲ ਹੀ ਪਚਵੰਜਾ ਰੁਪਏ ਤੋਂ ਸ਼ੁਰੂ ਹੋ ਜਾਏਗੀ ਦੋਸਤੋ, ਅਤੇ ਜ਼ਿਆਦਾ ਤੋਂ ਜ਼ਿਆਦਾ ਦੋਸਤੋ ਦੋ ਸੌ ਵੀਹ। ਜੇ ਤੁਸੀਂ ਤਿੰਨ ਹਜ਼ਾਰ ਪੈਨਸ਼ਨ ਲੈਣੀ ਹੈ, ਠੀਕ ਹੈ ਜੀ, ਤਿੰਨ ਹਜ਼ਾਰ ਰੁਪਏ ਪੈਨਸ਼ਨ ਲੈਣੀ ਹੈ, ਤਾਂ ਦੋਸਤੋ ਜੇ ਤੁਹਾਡੀ ਅਠਾਰਾਂ ਸਾਲ ਉਮਰ ਹੈ ਤਾਂ ਤੁਹਾਨੂੰ ਪਚਵੰਜਾ ਰੁਪਏ ਦੇਣੇ ਪੈਣਗੇ, ਸੱਠ ਸਾਲ ਤੱਕ ਤੁਸੀਂ ਭਰਨਾ ਹੈ। ਜੇ ਤੁਸੀਂ ਤਿੰਨ ਹਜ਼ਾਰ ਪੈਨਸ਼ਨ ਲੈਣੀ ਹੈ, ਚਾਲੀ ਸਾਲ ਉਮਰ ਹੈ, ਤਾਂ ਦੋਸਤੋ ਤੁਸੀਂ ਦੋ ਸੌ ਵੀਹ ਰੁਪਏ ਭਰਨੇ ਪੈਣਗੇ, ਤਾਂ ਇਹ ਸੱਠ ਸਾਲ ਤੱਕ ਭਰਨੇ ਪੈਣਗੇ। ਤਾਂ ਦੋਸਤੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜੇ ਜਿਹੜਾ ਤੁਸੀਂ ਪੈਸਾ ਇਨਵੇਸ਼ ਕਰੋਗੇ ਸਰਕਾਰ ਦੀ ਇਸ ਸਕੀਮ ਦੇ ਵਿੱਚ, ਠੀਕ ਹੈ ਜੀ, ਹੌਲੀ ਹੌਲੀ ਉਹ ਪੈਸਾ ਤੁਹਾਡੇ ਖਾਤੇ ਦੇ ਵਿੱਚੋਂ ਡਿਡਕਟ ਹੁੰਦਾ ਜਾਏਗਾ, ਚਾਹੇ ਉਹ ਪੋਸਟ ਆਫਿਸ ਦੇ ਵਿੱਚ ਹੈ, ਚਾਹੇ, ਠੀਕ ਹੈ ਜੀ, ਤੁਹਾਨੂੰ ਦੱਸਦੀ ਹਾਂ ਜੀ, ਚਾਹੇ ਉਹ ਪੋਸਟ ਆਫਿਸ ਦੇ ਵਿੱਚ ਹੈ, ਠੀਕ ਹੈ ਜੀ, ਚਾਹੇ ਉਹ ਐਸ ਬੀ I bank ਦੇ ਵਿੱਚ ਹੈ, ਜਾਂ ਫਿਰ ਕੋਈ ਦੂਸਰਾ ਬੈਂਕ ਜਿਵੇਂ ਕਿ ਐਕਸਿਸ ਬੈਂਕ ਹੋ ਗਿਆ, ਠੀਕ ਹੈ ਜੀ, H D F C bank ਹੋ ਗਿਆ, ਇਹਨਾਂ ਦੇ ਵਿੱਚ ਤੁਹਾਡਾ ਖਾਤਾ ਹੈ, ਕਿਤੇ ਵੀ ਖਾਤਾ ਹੋਵੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਬਸ ਤੁਸੀਂ ਖਿਆਲ ਇਹ ਰੱਖਣਾ ਹੈ ਕਿ ਤੁਹਾਡੀ ਉਮਰ ਦੇ ਹਿਸਾਬ ਦੇ ਨਾਲ, ਠੀਕ ਹੈ ਜੀ, ਤੁਹਾਡੀ ਉਮਰ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੋਂ ਉਮਰ ਲੈ ਕੇ ਤੁਸੀਂ ਪਚਵੰਜਾ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਪੈਨਸ਼ਨ ਲੈ ਸਕਦੇ ਹੋ ਮਹੀਨਾ। ਹੁਣ ਇਹ ਕੀ ਹੈ ਜੀ, ਜੇ ਜਿਹੜਾ ਤੁਸੀਂ ਇਹ ਸਕੀਮ ਕੰਮ ਕਿਵੇਂ ਕਰਦੀ ਹੈ ਇਹਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਸਕੀਮ ਹੈ ਦੋਸਤੋ, ਠੀਕ ਹੈ ਜੀ, ਇਹ ਸਕੀਮ ਹੈ ਮੋਟਾ ਮੋਟੀ ਤੁਹਾਨੂੰ ਦੱਸ ਦਈਏ, ਜਿਵੇਂ ਤੁਸੀਂ ਅਠਾਰਾਂ ਸਾਲ ਉਮਰ ਹੈ ਅਤੇ ਪਚਵੰਜਾ ਸਾਲ ਤੁਸੀਂ ਉਰੇ, ਠੀਕ ਹੈ ਜੀ, ਪਚਵੰਜਾ ਰੁਪਏ ਤੁਸੀਂ ਭਰਨੇ ਆ, ਠੀਕ ਹੈ ਜੀ, ਇਹ ਤੁਸੀਂ ਪਚਵੰਜਾ ਰੁਪਏ ਜਮ੍ਹਾਂ ਕਰਾਤੇ, ਠੀਕ ਹੈ ਜੀ, ਪਲੱਸ ਇਹਦੇ ਨਾਲ ਸਰਕਾਰ ਵੀ ਪਚਵੰਜਾ ਰੁਪਏ ਜਿਹੜੇ ਆਪਣੀ ਤਰਫੋਂ ਜਮ੍ਹਾਂ ਕਰਾਏਗੀ, ਠੀਕ ਹੈ ਜੀ, ਅਤੇ ਤੁਹਾਡੇ ਹੋ ਗਏ ਇੱਕ ਸੌ ਦਸ ਰੁਪਏ ਜਮ੍ਹਾਂ ਹੋ ਗਏ ਹਰ ਮਹੀਨੇ ਦੇ। ਤਾਂ ਦੋਸਤੋ, ਇਸ ਤਰੀਕੇ ਦੇ ਨਾਲ ਜਿਹੜੀ ਅਮਾਊਂਟ ਜਿਹੜੀ ਤੁਹਾਡੀ ਇਕੱਠੀ ਹੋਏਗੀ, ਠੀਕ ਹੈ ਜੀ, ਲਾਸਟ ਦੇ ਵਿੱਚ ਜਦੋਂ ਤੁਹਾਡੀ ਸੱਠ ਸਾਲ ਉਮਰ ਹੋ ਜਾਏਗੀ, ਉਸ ਤੋਂ ਬਾਅਦ ਤੁਹਾਨੂੰ ਦੋਸਤੋ ਉਰੇ ਤਿੰਨ ਹਜ਼ਾਰ ਰੁਪਏ ਜਿਹੜੀ ਪੈਨਸ਼ਨ ਹੈ ਜਿਹੜੀ, ਠੀਕ ਹੈ ਜੀ, ਉਹ ਪੈਨਸ਼ਨ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਏਗੀ, ਜਿਸ ਦੇ ਵਿੱਚ ਤੁਸੀਂ ਚਾਹੇ ਆਪਣਾ ਕੋਈ ਵੀ ਖਰਚਾ ਕਰ ਸਕਦੇ ਹੋ, ਚਾਹੇ ਤੁਸੀਂ ਆਪਣਾ ਇਸੇ ਪੈਨਸ਼ਨ ਨੂੰ ਦੁਬਾਰਾ ਤੋਂ ਇੱਕ ਆਰ ਡੀ ਪੋਸਟ ਆਫਿਸ ਦੇ ਵਿੱਚ ਖੋਲ੍ਹ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਬਹੁਤ ਹੀ ਸੋਹਣੀ ਇੱਕ ਸਕੀਮ ਮਿਲ ਜੇਗੀ, ਪੈਸੇ ਦੇ ਨਾਲ ਪੈਸਾ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ। ਤਾਂ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀ ਹਰੇਕ ਤਰ੍ਹਾਂ ਦੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਦੋਸਤੋ, ਮਿਲਦੇ ਹਾਂ ਨਵੀਂ ਅਪਡੇਟ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ ਜੀ।